ਇਹ ਕਿੰਨੇ ਪੈਸੇ ਲੈਂਦੇ ਆ ਕਿੱਲੇ ਦੇ?
ਪਤਾ ਨਹੀਂ ਯਾਰ, 4-5 ਹਜ਼ਾਰ ਰੁਪਏ ਦਾ ਹੋਊਗਾ ਇਹਦਾ ਘੱਟੋ ਘੱਟ।
ਠੀਕ ਆ। ਤੇ ਕਿਹੜੇ ਕਿਹੜੇ ਥਾਂ ਤੋਂ ਆ ਮਸ਼ੀਨ ਇਹ?
ਕੇਸਰ ਵਾਲੇ ਤੋਂ।
ਕੇਸਰ ਵਾਲੇ ਤੋਂ। ਹੁਣ ਜੁਗਾੜ ਤਾਂ ਵਧੀਆ, ਸਹੂਲਤ ਤਾਂ ਵਧੀਆ ਹੈਗੀ ਇਹ।
ਹਾਂ, ਕੁਆਲਿਟੀ ਤਾਂ ਠੀਕ ਆ, ਵਧੀਆ ਬਣਾਈ ਜਾਂਦੇ।
ਹਾਂ।
ਇਹ ਬਾਈ ਕੇਸਰ ਵਾਲੇ ਤੋਂ ਮਸ਼ੀਨ ਆ ਗਈ ਤੇ ਯਾਰ ਪਤੰਦਰ ਨਜ਼ਾਰਾ ਹੀ ਲਿਆਈ ਜਾਂਦਾ। ਡਰਾਈਵਰ ਵੀ ਬਹੁਤ ਵਧੀਆ ਯਾਰ, ਠੰਡੇ ਸੁਭਾਅ ਦਾ। ਤੇ ਵਾਹਣ ਗਿੱਲਾ ਖੁਰਦੀ ਸੀ ਤੇ ਬਾਈ ਨਾਲ, ਡਰਾਈਵਰ ਨਾਲ ਵੀ ਤੁਹਾਡੀ ਗੱਲ ਕਰਵਾਉਣੇ ਆ। ਤੇ ਪੂਰਾ ਯਾਰ ਸਿਰੇ ਦਾ ਕੰਮ ਹੈਗਾ। ਆ ਵੇਖੋ, ਤੁਹਾਡੀ ਗੱਲ ਕਰਾਉਣੇ ਆ ਡਰਾਈਵਰ ਨਾਲ। ਹੁਣ ਇੱਥੇ ਖੜ ਕੇ ਪਾਉਣ ਲੱਗੇ ਦਾਣੇ ਤੇ ਆਪਾਂ ਤਾਂ ਜਾ ਕੇ ਤੁਹਾਡੀ ਡਰਾਈਵਰ ਨਾਲ ਗੱਲ ਕਰਵਾਵਾਂਗੇ ਤੇ ਕੀ ਕਹਿੰਦਾ।
ਤੁਹਾਡਾ ਤੇ ਕਿੰਨਾ ਖਰਚਾ ਆਇਆ ਆਹ ਜੁਗਾੜ ਬਣਾਉਣ ਤੇ?
ਕੇਸਰ ਸਿੰਘ ਵਾਲਾ ਬਾਈ।
ਕੇਸਰ ਸਿੰਘ ਵਾਲਾ। ਤੇ ਕਿੰਨਾ ਖਰਚਾ ਆ ਗਿਆ ਆਹ ਜੁਗਾੜ ਕਟਰ ਲਾਉਣ ਤੇ?
ਇਹ 8 ਲੱਖ ਦਾ ਬਈ ਕੱਲਾ ਕਟਰ।
ਅੱਛਾ, ਕੱਲਾ ਕਟਰ ਹੀ 8 ਲੱਖ ਦਾ। ਹੋਰ ਸਾਰਾ ਮਸ਼ੀਨ ਉਹੀ ਆ?
ਹੋਰ ਮਸ਼ੀਨ, ਇੱਕ ਬਾਸਕਟ ਬਦਲਣੀ ਪੈਂਦੀ ਕੱਲੀ।
ਇੱਕ ਬਾਸਕਟ ਬਦਲਣੀ ਪੈਂਦੀ ਆ।
ਬਾਸਕਟ ਦੇ ਮਗਰ ਜਾਲ।
ਠੀਕ ਆ।
ਮੈਂ ਕਿਹਾ ਜਾਲੀਆਂ ਤੇ ਬਾਸਕਟ ਦਾ।
ਜਾਲੀਆਂ ਤੇ ਬਾਸਕਟ।
ਹਾਂ ਹਾਂ।
ਤੇ ਦੋਸਤੋ, ਆਹ ਜਿਹੜਾ ਤੁਹਾਨੂੰ ਕਟਰ ਆ, ਇਹ ਦਿਖਾਵਾਂਗੇ ਆਪਾਂ ਚੱਲਦਾ ਵੀ। ਤੇ 8 ਲੱਖ ਰੁਪਏ ਦਾ ਇਕੱਲਾ ਕਟਰ ਆਗਾ। ਤੇ ਆਹ ਤੁਹਾਨੂੰ ਦਿਖਾਵਾਂਗੇ ਗੇੜਾ ਲਾ ਕੇ।
ਇਹ ਬਾਈ ਕਹਿੰਦਾ 8 ਲੱਖ ਰੁਪਈਆ ਲੱਗਿਆ ਕਟਰ ਤੇ। ਯਾਰ ਬਹੁਤ ਮਹਿੰਗਾ ਤਕਨੀਕ ਦਾ ਮੁੱਲ ਆ। ਤੇ 8 ਲੱਖ ਰੁਪਈਏ ਦਾ ਕਟਰ ਆ ਤੇ ਬਾਕੀ ਇੱਕ ਬਾਸਕਟ ਬਦਲਣੀ ਪਈ ਆ ਤੇ ਜਾਲੀਆਂ। ਤੇ ਯਾਰ ਗੱਲ ਇਹ ਆ ਵੀ 8 ਲੱਖ ਦਾ ਚਲੋ ਹੈ ਤਾਂ ਇਹ ਮਹਿੰਗਾ, ਪਰ 8 ਲੱਖ ਰੁਪਈਆ ਜੇ ਆਪਾਂ ਵੇਖੀਏ ਤਾਂ ਬਹੁਤ ਜ਼ਿਆਦੇ ਆ। ਤੇ ਇਹ ਜੇ ਵੇਖੀਏ ਵੀ ਕਿੰਨਾ ਚਿਰ ਉਹਨਾਂ ਨੇ ਸਰਚ ਕਰੀ ਹੋਣੀ ਆ ਇਹ ਤੇ, ਕਿੰਨਾ ਚਿਰ ਮੱਥਾ ਮਾਰਿਆ ਹੋਣਾ, ਫੇਰ ਵੇਖਿਆ ਜਾਵੇ 8 ਲੱਖ ਰੁਪਈਆ ਬਾਹਲਾ ਵੀ ਨਹੀਂ, ਜਿਹੜੇ ਹਿਸਾਬ ਨਾਲ ਇਹ ਕੰਮ ਕਰਦੀ ਆ। ਤੇ ਸੋਚਿਆ ਹੀ ਨਹੀਂ ਸੀ ਕਿਸੇ ਨੇ ਵੀ ਯਾਰ ਮੱਕੀ ਐ ਖੜੀ। ਤੇ ਜੇ ਬਈ ਅੱਜ ਤੋਂ ਪਹਿਲਾਂ 10 ਸਾਲ ਇਹ ਗੱਲ ਕਹਿਣੀ ਹੋਵੇ ਕਿਸੇ ਨੂੰ ਵੀ ਯਾਰ ਐ ਖੜੀ ਮੱਕੀ ਤੇ ਛੱਲੀਆਂ ਅੱਡ ਕੱਢ ਦੂਗੀ, ਤਾਂ ਉਹ ਤਾਂ ਯਾਰ ਸੱਚ ਮੰਨਣ ਵਾਲੀ ਗੱਲ ਹੀ ਨਹੀਂ ਸੀ। ਤੇ ਆਹ ਤੁਹਾਡੇ ਸਾਹਮਣੇ ਆ, ਆਹ ਵੀ ਵੇਖੋ ਹਰੀ ਮੱਕੀ ਆ ਤੇ ਛੱਲੀਆਂ ਮਾੜੀਆਂ ਜਿਹੀਆਂ ਉੱਤੇ ਪੜਦੇ ਜੇ ਭੂਸਲੇ ਜੇ ਹੋਏ ਸੀਗੇ ਤੇ ਕੱਢ ਕੱਢ ਮੱਕੀ ਤੇ ਐਂ ਦੱਬੀ ਤੁਰਿਆ ਆਉਂਦਾ। ਤੇ ਯਾਰ ਨਜ਼ਾਰਾ ਲਿਆਤਾ ਬਾਈ ਨੇ। ਤੇ ਗੱਲ ਇਹ ਆ ਵੀ ਯਾਰ ਹੁਣ ਤਾਂ ਜਿਹੜੀ ਕੋਈ ਚੀਜ਼ ਕੋਈ ਬੋਲ ਦੂ ਨਾ ਦੁਨੀਆ ਤੇ ਵੀ ਆਹ ਕੁਛ ਹੋਈ ਜਾਂਦਾ, ਬਸ ਸੱਚ ਹੀ ਆ। ਕੱਲੀ ਇੱਕ ਨਰਮਾ ਚੁਗਣ ਵਾਲੀ ਮਸ਼ੀਨ ਆ ਜਿਹੜੀ, ਉਹ ਨਹੀਂ ਹਜੇ ਆਈ। ਤੇ ਨਰਮਾ ਚੁਗਣ ਵਾਲੀ ਮਸ਼ੀਨ ਆ ਗਈ ਤੇ ਮੈਂ ਕਹਿਣਾ ਖੇਤੀ ਦਾ ਕੰਮ ਹੀ ਸਾਰਾ ਨਿਰਭਰ ਮਸ਼ੀਨਰੀ ਤੇ ਹੋ ਜਾਊਗਾ। ਤੇ ਹੁਣ ਤਾਂ ਵੈਸੇ ਹੋਇਆ ਹੀ ਪਿਆ ਸਾਰਾ। ਤੇ ਆਹ ਬਾਈ ਨੇ ਵਲ ਲਿਆ ਘੇਰਾ ਹੁਣ ਤੇ ਵੇਖੀ ਜਾਂਦੀ ਆ। ਤੇ ਘੇਰਾ ਵਲ ਕੇ ਤੇ ਆਉਂਦਾ ਦੱਬੀ ਤੁਰਿਆ, ਕਣਕ ਨੂੰ ਵਲ ਲਿਆ ਘੇਰਾ, ਚਾਰ ਚੁਫੇਰੇ ਲਾ ਕੇ ਘੇਰਾ। ਤੇ ਉਹ ਸਾਈਡ ਤੇ ਉਹ ਜਦੋਂ ਘੇਰਾ ਵਲਣ ਲੱਗਿਆ ਨਾ ਤੇ ਉਹ ਦੂਜਾ ਓਰਾ ਆ ਗਿਆ ਵਿੱਚ, ਛੀ ਓਰੇ ਲੈ ਜਾਂਦੀ ਆ ਇਹ।
ਉਹ ਇਧਰ ਉਹ ਆ ਗਿਆ, ਕੱਢ ਰਿਹਾ ਬਾਈ।
ਤੇ ਉਹ ਸਾਈਡ ਜੀ ਤੇ ਉਹ ਛੱਲੀਆਂ ਜਿਹੀਆਂ ਫਸ ਗਈਆਂ ਦੋ ਕੁ, ਤੇ ਕੱਢ ਕੇ ਹੁਣ ਤੇ ਵੇਖੀ ਕਿਵੇਂ ਬਣਾਉਂਦਾ ਨੇਰੀ।
ਇਹ ਛੱਲੀ ਲੱਗ ਗਈ ਹੋਣੀ ਆ ਨਾ।
ਤੇ ਛੀ ਓਰੇ ਲੈ ਜਾਂਦੀ ਆ ਇਹ ਬਾਈ। ਤੇ ਜਮਾਂ ਕਿਆ ਬਾਤਾਂ ਹੀ ਆ। ਤੇ 1, 2, 3, 4, 5 ਤੇ 6, ਉਹ ਛੀ ਓਰੇ ਲੈ ਜਾਂਦੀ ਆ। ਤੇ ਆਹ ਇਹਨੇ ਹੁਣ ਬਾਈ ਨੇ ਦਿੱਤਾ ਕੱਢ ਇਹਦੇ ਚੋਂ ਛੱਲੀਆਂ ਵਾਲਾ। ਉਹ ਛੱਲੀ ਲੱਗ ਗਈ ਸੀ ਨਾ, ਉਹ ਛੱਲੀ ਜਦੋਂ ਗਾਂਹ ਨਹੀਂ ਤੁਰਦੀ, ਉਹ ਚੈਨ 'ਚ ਫਸ ਗਈ ਸੀਗੀ। ਤੇ ਜਦੋਂ ਤੋਰਦਾ ਸੀਗਾ ਮੁੜ ਕੇ ਉਹ ਪੂਛਲਾ ਜਿਹਾ ਨਹੀਂ ਬਣ ਜਾਂਦਾ ਸਾਈਡ ਤੇ, ਤੇ ਇਹ ਉਹਦੇ ਵਿੱਚ ਚੈਨਾਂ ਚੱਲਦੀਆਂ ਕਟਰ ਦੇ ਵਿੱਚ। ਤੇ ਆਪਾਂ ਫੇਰ ਤੁਹਾਨੂੰ ਦਿਖਾ ਦਿੰਨੇ ਆ, ਦੱਸ ਦਿੰਨੇ ਆ। ਤੇ 8 ਲੱਖ ਰੁਪਈਆ ਬਾਈ ਇਹ ਤੇ ਲੱਗਿਆ ਹੈਗਾ। 8 ਲੱਖ ਰੁਪਈਆ ਰੇਟ ਬਹੁਤ ਜ਼ਿਆਦੇ ਆ। ਤੇ ਪਰ ਜਦੋਂ ਦੀ ਕੀ ਪਤਾ ਕੈ ਸਾਲ ਇਹਦੀ ਸਰਚ ਕਰੀ ਗਏ ਆ ਵੀ ਮੱਕੀ ਵਾਲੀ, ਯਾਰ ਦਿਮਾਗ ਮਿਸਤਰੀਆਂ ਦਾ, ਇਹਨਾਂ ਨੂੰ ਵੀ ਮੱਥਾ ਹੀ ਟੇਕਿਆ ਮਿਸਤਰੀਆਂ ਨੂੰ ਵੀ। ਤੇ ਆਹ ਵੇਖਿਓ ਇੱਧਰ ਆ ਵੀ 4x4 ਆ ਤੇ ਮਾਂ ਦਾ ਸ਼ੇਰ ਨੇਰੀ ਲਿਆਉਂਦਾ ਤੁਰਿਆ ਆਉਂਦਾ। ਤੇ ਕੋਈ ਮੀਂਹ 'ਚ ਮਾੜਾ ਜਿਹਾ ਅੱਠਿਆ ਜਿਹਾ ਵਾਹਣ ਆ ਤੇ ਦੱਬੀ ਤੁਰਿਆ ਆਉਂਦਾ, 4x4 machine ਆ ਗਈ। ਤੇ ਵੀਡੀਓ ਵਧੀਆ ਲੱਗੀ ਯਾਰ ਨਾ, ਇਹਨੂੰ ਸ਼ੇਅਰ ਲਾਜ਼ਮੀ ਕਰ ਦਿਓ।
ਆ ਸਾਡੇ ਪਿੰਡ ਇਹ ਜੁਗਾੜ ਪਹਿਲੇ ਦਿਨ ਹੀ ਵੇਖਿਆ, ਊਂ ਹੋ ਸਕਦਾ ਪਹਿਲਾਂ ਦਾ ਉਧਰ ਜਲੰਧਰ ਜੁਲੰਧਰ ਵਾਲੀ ਸਾਈਡ ਮੱਕੀ ਵੱਧ ਬੀਜੀ ਦੀ ਆ, ਉਧਰ ਤਾਂ ਚੱਲੀ ਆਉਂਦੀਆਂ। ਤੇ ਆਹ ਵੇਖੋ ਗੁੱਲ ਕੱਢ ਕੱਢ, ਆਹ ਵੇਖੋ, ਆ ਜਿਵੇਂ ਆਇਆ ਵੀ ਗੁੱਲ ਕੱਢ ਕੇ ਨਾ, ਤੇ ਅੱਗੇ ਛੱਲੀਆਂ ਨਾ ਕਿ ਅੱਗੇ ਤੋੜ ਲੈਂਦੇ ਸੀ, ਫੁਹਾਰੇ ਤੋੜ ਕੇ ਤੇ ਸਾਈਡਾਂ ਤੇ ਉਹ ਕਰ ਲੈਂਦੇ ਸੀ, ਤੇ ਇਹ ਹੁਣ ਤਾਂ ਸਾਰਾ ਇੱਕ ਹੀ ਕੰਮ। ਬਾਈ ਜੀ, ਜਿਵੇਂ ਪਹਿਲਾਂ ਫੁਹਾਰੇ ਭੂਰੇ ਜਿਹੇ ਸੀ ਦਿੰਦੇ ਸੀ ਨਾ, ਤੋੜ ਤੋੜ ਛੱਲੀਆਂ, ਤੇ ਉਵੇਂ ਤਾਂ ਇਹ ਮੇਰੇ ਹਿਸਾਬ ਨਾਲ 2 ਮਹੀਨੇ ਰਾਹ ਨਹੀਂ ਸੀ ਦਿੰਦੀ ਮੱਕੀ, ਕਿਉਂ ਗਰਮੀ ਹੁੰਦੀ ਹੈਗੀ ਤੇ ਗਰਮੀ 'ਚ ਔਖਾ ਬਹੁਤ ਹੋ ਜਾਂਦਾ, ਤੇ ਲੇਬਰ ਨਹੀਂ ਮਿਲਦੀ ਇੰਨੀ। ਤੇ ਹੁਣ ਮੇਰੇ ਹਿਸਾਬ ਨਾਲ ਪਹਿਲਾਂ ਜਲੰਧਰ ਜਲੰਧਰ ਵਾਲੀ ਸਾਈਡ ਸੀਗੀ ਇਹ ਜੁਗਾੜ, ਤਾਂਹੀਓ ਉਹ ਮੱਕੀ ਵੱਧ ਬੀਜਦੇ ਆ, ਤੇ ਹੁਣ ਸਾਡੇ ਵੀ ਹੌਸਲਾ ਜਿਹਾ ਫੜ ਜਾਣਗੇ ਇੱਧਰਲੇ ਏਰੀਏ 'ਚ। ਤੇ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਹੋ ਸਕਦਾ ਮੱਕੀ ਗਾਂਹ ਨੂੰ ਵੱਧ ਵੀ।